ਸਰ ਸੁਬਨਮਾ ਸੁਨੀਲ ਕੁਮਾਰ ਜੀ ਕਿਸ ਪੋਸਟਿੰਗ ਤੋਂ ਕਰੇ ਮੈਗਨੇਟੋ ਅਸਿਸਟੈਂਟ ਕਮਿਸ਼ਨਰ ਸਟੇਟ ਟੈਕਸ ਸਰ ਇੱਥੇ ਆਏ ਹੋ ਕਿਸ ਮਕਸਦ ਨਾਲ ਆਏ ਇੱਥੇ ਸਾਨੂੰ ਅੱਜ ਆਰਡਰ ਪਰਮਿਸ਼ਨ ਬਾਬਤ ਹੋਈ ਹੈ ਇਸ ਦੁਕਾਨ ਦੀ ਸਟਾਕ ਟੇਕਿੰਗ ਤੇ ਵੈਰੀਫਿਕੇਸ਼ਨ ਦੇ ਅੰਦਰ ਜੀ ਤੇ ਕੀ ਕੁਝ ਵੈਰੀਫਿਕੇਸ਼ਨ ਹੋਈ ਫਿਲਹਾਲ ਤਾਂ ਕੁਝ ਕਾਗਜ਼ात ਕਨਫਿਸਟਿਗੇਟ ਕੀਤੇ ਸੀਜ਼ ਕੀਤੇ ਆ ਤੇ ਹਮ ਸਾਡੇ ਜਿਹੜੇ ਸਟਾਫ ਹੈ ਉਹ ਸਟਾਕ ਟੇਕਿੰਗ ਕਰ ਰਹੇ ਨੇ ਜੀ ਲੱਗਦਾ ਕੋਈ ਟੈਕਸ ਦੀ ਚੋਰੀ ਹੋ ਸਕਦੀ ਹੈ ਜੀ ਪੂਰੀ ਸੰਭਾਵਨਾ ਹੈ ਕੁਆਂਟੀਟੀ ਨਹੀਂ ਦੱਸ ਸਕਦੇ ਬਟ ਇਹ ਵੀ ਕਮਾਬਨਾ ਹੈ ਜੀ ਅੰਦਾਜ਼ਾ ਲਗਾ ਕੇ ਚੱਲੀਏ ਤਾਂ ਲੱਖਾਂ ਦੀ ਹੋ ਸਕਦੀ ਹੈ ਜੀ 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 ਬਿਲਕੁਲ ਇਹਨਾਂ ਲੱਖ ਹੋ ਸਕਦੀ ਹੈ ਸ਼ੋਰਨ ਡਿਊਟੀ ਤੁਹਾਡੇ ਜਿਹੜੇ ਨਾਲ ਹੈਗੇ ਨੇ ਆਏ ਹੋਏ ਉਹ ਉਸੇ ਦੁਕਾਨ 'ਚ ਜਿੱਥੇ ਰੇਡ ਕਰ ਰਹੇ ਉੱਥੇ ਹੀ ਛੋਲੇ ਭੂਰੇ ਖਾਈ ਜਾਂਦੇ ਉਹਨਾਂ ਕੋਲ ਲੈ ਲੈ ਜੀ ਦੇਖੋ ਇੱਕ ਕਿੰਨਾ ਵਜਿਆ ਜਾਇਜ਼ ਕਿੰਨਾ ਕੋ ਦੇਖੋ ਜਾਇਜ਼ ਕੁਛ ਹੱਦ ਤੱਕ ਜਾਇਜ਼ ਵੀ ਆ ਤੇ ਨਾ ਜਾਇਜ਼ ਵੀ ਕਹਿ ਸਕਦੇ ਆ ਇਹ ਵੀ ਚਲੋ ਡਿਊਟੀ ਦੌਰਾਨ ਹਰੇਕ ਨੂੰ ਤਾਂ ਹੁੰਦਾ ਹੀ ਹੈ ਜੀ ਇਕ ਉਸਤਾ ਨੂੰ ਪੀ ਲਈਏ ਕੁਝ ਰੈਫਰੈਸ਼ਮੈਂਟ ਹੋ ਜਵੇ ਪਰ ਡਿਊਟੀ ਪ੍ਰਾਇਰੀਟੀ ਹੈ ਬਾਕੀ ਕੰਮ ਬਾਅਦ ਵਿੱਚ ਜਿੱਥੇ ਰੇਡ ਕੀਤੀ ਉਹਦੇ ਵਿੱਚ ਆ ਪੀ ਲਈ ਜਾਂ ਛੋਲੇ ਭੂਰੇ ਖਾਣੇ ਕਿ ਨਾ ਚਲੋ ਉਹਨਾਂ ਦੇਖੋ ਆਓ ਵਕਤ ਕਾਨੀ ਤਾਂ ਚਲੋ ਮੰਨ ਲਈਏ ਜੋ ਵੀ ਆ ਪਰ ਆਪਾਂ ਐਕਸਪੈਕਟ ਨਹੀਂ ਕਰ ਸਕਦੇ ਵੀ ਹਰ ਇੱਕ ਵਾਰ ਇਹਦਾ ਹੋਵੇ ਬਾਕੀ ਦੇਖੋ ਨੀ ਵਿਜੂਅਲ ਰਿਸਪੌਂਸਿਬਿਲਟੀ ਹੁੰਦੀ ਹੈ ਹੁਣ ਇਹ ਤਾਂ ਹੈ ਹੀ ਹੈ ਇਸਾ ਤੁਸੀਂ ਗੋਲਗੋਲ ਜਵਾਬ ਦੇ ਰਹੇ ਹੋ ਪਤਾ ਤੁਹਾਨੂੰ ਵੀ ਆ ਕਿ ਬਿਲਕੁਲ ਗਲਤ ਹੈ ਸਾਰਾ ਸਟਾਫ ਸਾਰਾ ਸਟਾਫ ਹੀ ਖਾ ਰਿਹਾ ਤੁਹਾਡੇ ਗੱਲ ਵਿੱਚ ਸਾਰੇ ਤੁਸੀਂ ਰੇਡ ਕਰਨ ਆਏ ਹੋ ਜਿਹੜੀ ਦੁਕਾਨ ਤੇ ਤੁਸੀਂ ਰੇਡ ਕਰਨ ਆਏ ਹੋ ਉਹਨਾਂ ਕੋਲ ਤੁਸੀਂ ਜਾਂਦੇ ਪਏ ਤੁਹਾਡੇ ਸਟਾਫ ਦੇ ਮੈਂਬਰ ਚਲੋ ਦੇਖੋ ਇਹਦੀ ਨਿਊਜ਼ਲੀ ਰਿਸਪੋਨਸੀਬਿਲਟੀ ਹੁੰਦੀ ਹੈ ਹੁਣ ਹਰੇਕ ਨੂੰ ਸਮਝਣਾ ਚਾਹੀਦਾ ਜੀ ਕਿ ਕੰਮ ਕਿਹੜਾ ਜਿਹੜਾ ਪ੍ਰਾਇੋਰਟਾਈਜ਼ ਕਰਨਾ ਆਪਾਂ ਕਿਹੜਾ ਟਾਪ ਪ੍ਰਾਇੋਰਟੀ ਹੈ ਹੁਣ ਹਰੇਕ ਕੋ ਸਟਾਫ ਮੈਂਬਰ ਨਹੀਂ ਹੁੰਦਾ ਦੇਖੋ ਕੁਝ ਤੁਹਾਡੇ ਸਟਾਫ ਦੇ ਮੈਂਬਰ ਨਹੀਂ ਵੀ ਹੋ ਸਕਦੇ ਜਿੱਦਾਂ ਮੈਂ ਜਾਂ ਕੋਈ ਹੋਰ ਵੀ ਹੋ ਸਕਦਾ ਜਿਹਨਾਂ ਨੇ ਖਾਧਾ ਉਹਨਾਂ ਤੇ ਕਾਰਵਾਈ ਹੋਏਗੀ ਜਿਹੜੇ ਮਤਲਬ ਡਿਊਟੀ ਸਟਾਕ ਨਹੀਂ ਲੈ ਰਹੇ ਅਗਰ ਉਹ ਰਿਫਰੈਸ਼ਮੈਂਟ ਆਪਣੇ ਕਰ ਲੰਦੇ ਕੋਈ ਹਰਜ ਨਹੀਂ ਮੜ ਜਿਹੜੀ ਡਿਊਟੀ ਤੇ ਲੱਗੀ ਉਹਨਾਂ ਨੂੰ ਨਹੀਂ ਕਰਨੇ ਆਪਣਾ ਮੇਰਾ ਮਨਦੀਪ ਹੈ ਜੀ ਕਿਸ ਪੋਸਟਿੰਗ ਤੇ ਹੋ ਤੁਸੀਂ ਕਿਸ ਫੈਕਟਰੀ ਚ ਮੈਂ ਜੀਐਸਟੀ ডিপਾਰਟਮੈਂਟ ਜੀ ਅੱਛਾ ਕੀ ਪੋਸਟਿੰਗ ਸਾਬ ਉਹਨਾਂ ਨੂੰ ਬੁਲਾ ਲਓ ਆਪਣਾ ਨਹੀਂ ਪੋਸਟਿੰਗ ਹੀ ਆਪਣੀ ਤੁਹਾਡੀ ਮੈਡੀਕਲ ਆਰਕਾ ਜੀ ਅੱਛਾ ਤੇ ਇਹ ਇੱਥੇ ਕੀ ਕਿਸ ਕੰਮ ਲਈ ਆਇਓ ਦੁਕਾਨ ਤੇ ਕੀ ਕਰਦੇ ਹੋ ਸਰ ਇਹ ਚੈਕਿੰਗ ਹੋ ਰਹੀ ਹੈ ਜੀ ਕਿਸ ਜੀ ਦੇ ਸਟਾਕ ਦੀ ਅੱਛਾ ਅਕਸਾਈ ਵੱਲੋਂ ਸੇਲ ਟੈਕਸ ਵੱਲੋਂ ਸੇਲ ਟੈਕਸ ਵੱਲੋਂ ਠੀਕ ਹੈ ਤੇ ਤੁਸੀਂ ਕਰ ਲਈ ਸਾਰੀ ਚੈਕਿੰਗ ਕਰਦੇ ਪਏ ਆ ਜੀ ਅੱਛਾ ਤੁਸੀਂ ਤਾਂ ਛੋਲੇ ਸੁੱਕ ਕੋਲ ਚਾਹ ਮੰਗਾ ਲਈ ਅਸੀਂ ਨਹੀਂ ਕਿਸੇ ਨੂੰ ਕਿਹਾ ਮੰਗਾਉਣ ਵਾਸਤੇ ਅੱਛਾ ਤੁਸੀਂ ਖਾਂਦੇ ਪਏ ਸੀ ਨਾ ਨਹੀਂ ਨਹੀਂ ਸਰ ਅਸੀਂ ਨਹੀਂ ਖਾਂਦੇ ਪਏ ਅਸੀਂ ਉਹਨਾਂ ਨੂੰ ਕਿਹਾ ਨਹੀਂ ਸੀ ਹਾਂ ਤੁਸੀਂ ਕਹ ਅਸੀਂ ਕਿਹਾ ਨਹੀਂ ਸੀ ਉਹਨਾਂ ਨੂੰ ਲੈ ਕੇ ਆ ਤੁਹਾਡੇ ਵਾਸਤੇ ਅਸੀਂ ਤਾਂ ਆਪਣਾ ਕੰਮ ਕਰ ਰਹੇ ਸੀ ਤੁਸੀਂ ਇੰਪਲਾਈ ਲੱਗੇ ਬੈਠੇ ਤੁਸੀਂ ਪੁੱਛ ਸਕਦੇ ਹੋ ਅੱਛਾ ਤੁਸੀਂ ਨਹੀਂ ਕਿਹਾ ਅਗਲੀ ਆ ਗਏ ਸਰ ਅਸੀਂ ਗੱਲ ਹੀ ਖਾਣੀ ਹੈ ਜੀ ਅਸੀਂ ਤਾਂ ਆਪਣਾ ਕੰਮ ਕਰਦੇ ਪਏ ਹਾਂ ਬਿਲਕੁਲ ਛੋਟਾ ਸਾ ਗਾ ਰਿਕਾਰਡਿੰਗ ਮੈਂ ਮੰਦਰ ਸਰ ਤੋਂ ਢੋਡੀ ਗੱਲ ਹਾਂ ਪਰ ਮਾਸੇ ਤੇ ਕੰਮ ਕਰਦੇ ਪਏ ਜੀ ਨਹੀਂ ਕੰਮ ਤਾਂ ਤੁਸੀਂ ਕਰਦੇ ਪਏ ਤਾਂ ਕੁਲਚਾ ਛੋਲੇ ਜਿਹੜੇ ਛੋਲੇ ਭੂਰੇ ਨਹੀਂ ਨਹੀਂ ਭਾਜੀ ਆਪਾਂ ਕਿਉਂ ਖਾਣੇ ਕੋਈ ਛੋਲੇ ਭੂਰੇ ਰੇਡ ਕਰਨ ਆਇਆ ਤਾਂ ਤੁਸੀਂ ਛੋਲੇ ਭੂਰੇ ਸਰ ਅਸੀਂ ਕੰਮ ਕਰ ਰਹੇ ਹਾਂ ਕਿੱਥੇ ਰੇਡ ਕਰਨ ਆਏ ਨਹੀਂ ਸਰ ਕਿਉਂ ਖਾਣੇ ਆਪਾਂ ਪੁੱਛੋ ਕਿਸੇ ਨੂੰ ਕੁਝ ਕਿਹਾ ਹੋਏ ਦੇ ਰੇਡ ਕਰਨ ਆਏ ਉਹਨਾਂ ਕੋਈ ਤੁਸੀਂ ਖਾ ਰਹੇ ਛੋਲੇ ਭੂਰੇ ਨਹੀਂ ਭਾਜੀ ਨਹੀਂ ਆਹ ਬੇਟਾ ਕੱਦ ਨਹੀਂ ਚਾਚਾ ਪੰਜ ਪੰਜ ਇਥੇ ਪਈਆਂ ਨਹੀਂ ਭਾਜੀ ਅਸੀਂ ਤਾਂ ਕੰਮ ਕਰਦੇ ਪਏ ਹਾਂ ਅੱਛਾ ਤੁਸੀਂ ਕੰਮ ਕਰਦੇ ਪਏ ਠੀਕ ਹੈ ਰੇਟ ਤੁਹਾਡੇ ਸਾਹਮਣੇ ਹੀ ਲੱਗੇ ਹੋਏ ਜੀ ਅੱਛਾ ਮਤਲ ਇਥੇ ਆਇਓ ਕਿੱਥੇ ਆਇਓ ਕਿ ਕੀ ਕਰਦੇ ਹੋ ਇੱਥੇ ਆ ਗਏ ਛੇਲ ਦਾ ਸਾਰੀਟ ਹੋਇਆ ਵਾ ਹਾਂਜੀ ਅੱਛਾ ਆਪਣੀ ਜੀ ਮਗਾਈ ਆਪਣੀ ਜੀ ਖਾਈ ਆ ਕੀ ਖਾਧੀ ਮੈਂ ਤੁਹਾਨੂੰ ਪੁੱਛਿਆ ਕੁਛ ਨਹੀਂ ਮੈਂ ਤੁਹਾਨੂੰ ਸਵਾਲ ਕਰਨ ਲੱਗਾ ਵਾਂ ਤੂੰ ਇਹਦੇ ਅੱਗੇ ਬੋਲੇ ਲੱਗ ਤਾ ਨਹੀਂ ਨਹੀਂ ਧਰਮਪਾਲ ਜੀ ਕਿੱਥੇ ਆਏ ਹੋ ਤੇ ਕਾਦੀ ਰੇਡ ਆ ਛੇਲ ਦਾ ਸੀ ਰੇਡ ਆ ਕਿੱਥੇ ਹਾਂਜੀ ਕਿੱਥੇ ਮਾਈ ਦੀ ਦੁਕਾਨ ਤੇ ਅੱਛਾ ਕਾਦੀ ਦੁਕਾਨ ਆ ਹਾਂਜੀ ਕਾਦੀ ਦੁਕਾਨ ਪਲਾਸਟਿਕ ਦੀ ਦੁਕਾਨ ਆ ਠੀਕ ਆ ਹਾਂਜੀ ਅੱਛਾ ਤੇ ਰੇਡ ਦੇ ਔਨ ਡਿਊਟੀ ਤੁਸੀਂ ਕੁਲਚੇ ਖਾਣ ਡੇ ਹੋ ਬਾਹਰ ਬੈਠੇ ਤੂੰ ਆਪਣੇ ਖਾਣ ਡੇ ਆ ਆਪਣੇ ਵੀ ਖਾਂਦੇ ਹੋ ਉਹ ਵੀ ਤੁਸੀਂ ਰੇਡ ਕਰਨ ਆਏ ਕੋਲ ਚੋਲੇ ਖਾਣ ਆਏ ਨਹੀਂ ਉਹ ਆਪਣੇ ਮਰਖਾਂਦੇ ਆ ਅਸੀਂ ਇਹ ਰੋੜਾ ਕੁ ਮਲਕੇ ਕਿਸੇ ਦੇ ਖਾਂਦੇ ਆ ਨਹੀਂ ਨਹੀਂ ਮੈਂ ਉਹ ਚੋਲੇ ਆ ਵੀ ਰੇਡ ਕਰਨ ਆਇਓ ਹੌਨ ਡਿਊਟੀ ਤੁਸੀਂ ਰੇਡ ਕਰਨ ਆਏ ਬਿਲਕੁਲ ਜਿਹੋਲੇ ਖਾਣ ਆਏ ਯਾਰ ਰੇਡ ਕਰਨ ਮਰਕੇ ਜੇ ਭੁੱਖ ਲੱਗੇ ਤਾਂ ਪੰਗਤੀ ਚੀਜ਼ ਖਾ ਸਕਦੇ ਆ ਅੱਛਾ ਠੀਕ ਆ ਹਾਂਜੀ ਰੇਡ ਕਰ ਲਈਏ ਰੇਡ ਹੋਣੀ ਆ ਅੱਛਾ ਕੀ ਕੋਈ ਲੱਭਾ ਜੇ ਦੇਖਣ ਦੇ ਸਭ ਕੁਝ ਜੋ ਉਹੀ ਹੈਗਾ ਵਾ ਚੈੱਕ ਕਰ ਲਏ ਆ ਹਾਂਜੀ ਕੀ ਚੈੱਕ ਕਰਦੇ ਪਏ ਜੋ ਸਮਾਨ ਦਾ ਚੈੱਕ ਕਰਦੇ ਆ ਹਾਂਜੀ ਅੱਛਾ ਹੋਰ ਉਹਦੇ ਰੇਡ ਰੇਡ ਲਹਿਣ ਕਿ ਕੀ ਆ ਅੱਛਾ ਹਾਂਜੀ ਠੀਕ ਉਹਨ ਡਿਊਟੀ ਤੇ ਤੁਸੀਂ ਮਤਲਬ ਰੇਡ ਵਾਲੇ ਕੁਲਚੀ ਛੋਲੇ ਖਾ ਸਕਦੇ ਹੋ ਠੰਡੇ ਠੰਡੇ ਪੀ ਸਕਦੇ ਹੋ ਚਾਹ ਚੂ ਪੀ ਸਕਦੇ ਹੋ ਹਣਾ ਨਹੀਂ ਉਹਦੇ ਆਪਣਾ ਮਾਜੀ ਅਸੀਂ ਜੋ ਮਰਜ਼ੀ ਖਾ ਸਕਦੇ ਆ ਜਰੂਰੀ ਇੱਥੇ ਰੇਡ ਕਰਨੀ ਉੱਥੇ ਬਹਿ ਕੇ ਖਾਣਾ ਨਹੀਂ ਜਰੂਰੀ ਥੋੜਾ ਮਤਲਬ ਕਿ ਕਿ ਉੱਥੇ ਬਹਿ ਖਾਣੇ ਆ ਇਹ ਜਰੂਰੀ ਹੁੰਦਾ ਕਿਥੇ ਰੇਡ ਕਰਨੀ ਉੱਥੇ ਬਹਿ ਕੇ ਖਾਣੇ ਕੁਲਚੀ ਛੋਲੇ ਨਹੀਂ ਇਹ ਤੇ ਆਪਣਾ ਮਾਜੀ ਅਸੀਂ ਆਪਣੀ ਮਨ ਖਾਵਾਂਗੇ ਚੀਜ਼ ਤੇ ਉਹ ਤੇ ਮਿਲ ਕੇ ਜਿੰਨਾ ਮਰਜ਼ੀ ਖਾ ਜੀ ਠੀਕ ਉਹਦੇ ਕੋਈ ਦਿੱਕਤ ਨਹੀਂ ਜਮ ਜੀ ਕਿਸ ਪੋਸਟਿੰਗ ਤੋਂ ਕਿਹੜੇ ਮੈਗ ਪੋਸਟਿੰਗ ਕੀਤੀ ਆਪਣੇ ਜੂਨੀਅਰ ਸਟਾਫ ਨੂੰ ਠੀਕ ਹੈ ਇੱਥੇ ਕਿਹਦੇ ਦੇ ਇਹ ਰੇਡ ਕਰ ਰਹੇ ਹੋ ਆ ਕੇ ਇਨਸਪੈਕਸ਼ਨ ਹੈ ਰੇਡ ਕੋਈ ਨਹੀਂ ਇਨਸਪੈਕਸ਼ਨ ਹੋ ਰਹੀ ਆ ਕੀ ਚੀਜ਼ ਦੀ ਇਹ ਸਟਾਕ ਦੀ ਅੱਛਾ ਹਾਂਜੀ ਇਨਸਪੈਕਸ਼ਨ ਤੁਸੀਂ ਵੈਸੇ ਹੀ ਕਰ ਰਹੇ ਹੋ ਆ ਕੇ ਵੈਸੇ ਨਹੀਂ ਸਾਨੂੰ ਆਰਡਰ ਆ ਸਾਡੇ ਕੋਲ ਹੈਡ ਆਫਸ ਦੀ ਅੱਛਾ ਅਸੀਂ ਵੈਸੇ ਕਿਉਂ ਕਰ ਰਹੇ ਕੋਈ ਕੰਪਲੇਂਟ ਆਈ ਹੈ ਜਾਂ ਕੋਈ ਕਮੀ ਕੰਪਲੇਂਟ ਨਹੀਂ ਇਨਸਪੈਕਸ਼ਨ ਦੀ ਹੈ ਇਨਸਪੈਕਸ਼ਨ ਹੈ ਬਸ ਉਹਨਾਂ ਕੋਲ ਆਰਡਰ ਜਿਹੜਾ ਆਇਆ ਉਹਦੇ ਤਹਿਤ ਹਾਂਜੀ ਮਨ ਆਨ ਡਿਊਟੀ ਤੇ ਕਰ ਰਹੇ ਹੋ ਰਿਹਾ ਜਿਹੜਾ ਹਾਂਜੀ ਆਨ ਡਿਊਟੀ ਹਾਂਜੀ ਆਨ ਡਿਊਟੀ ਰੇਡ ਕਰਦੇ ਤੇ ਰੇਡ ਦੇ ਮੌ ਸਾਨੂੰ ਕੁਝ ਨਹੀਂ ਅਸੀਂ ਅਸੀਂ ਆਪ ਵੇਖੋ ਸਾਡੇ ਕੋ ਕੈਮਰੇ ਚ ਰਿਕਾਰਡਿੰਗ ਹੋਈ ਉਹਦਾ ਵੇਖੋ ਭਾਜੀ ਜੇ ਕੋਈ ਪਾਣੀ ਦਾ ਗਲਾਸ ਕਿਸੇ ਨੂੰ ਪਿਲਾ ਦਿੰਦਾ ਕੋਈ ਗਲਤ ਹੋ ਗਏ ਅਸੀਂ ਉਹਦੇ ਵਿੱਚ ਕੁਝ ਨਹੀਂ ਖਾ ਰਹੇ ਅਸੀਂ ਨਾ ਇਹਨਾਂ ਨੂੰ ਕੁਝ ਕਿਹਾ ਸੀ ਆਪਣੇ ਕੰਮ ਨਾਲ ਮਤਲਬ ਰੱਖਣ ਲਈ ਸਾਡਾ ਕੰਮ ਸਵੈਰ ਤੇ ਸਟਾਕ ਦਾ ਸਾਡਾ ਸਟਾਕ ਅਸੀਂ ਚੈੱਕ ਕਰ ਰਹੇ ਹਾਂ ਹੋਰ ਅਸੀਂ ਕੁਝ ਨਹੀਂ ਤੁਸੀਂ ਜੋ ਸਾਡੀ ਜਿਹਨਾਂ ਦਾ ਤੁਸੀਂ ਸਟਾਕ ਚੈੱਕ ਕਰਨ ਆਏ ਹੋ ਉਹਨਾਂ ਕੋ ਤੁਸੀਂ ਚਾਹ ਪਾਣੀ ਪੀ ਸਕਦੇ ਯਾਰ ਘਰ ਆਏ ਮਹਿਮਾਨ ਨੂੰ ਤਾਂ ਕੋਈ ਚਾਹ ਪਾਣੀ ਦਾ ਗਲਾਸ ਤੇ ਪਿਲਾ ਹੀ ਸਕਦਾ ਤਾਨੂੰ ਨਹੀਂ ਤੁਸੀਂ ਆਏ ਹੋ ਤੁਹਾਨੂੰ ਪਾਣੀ ਦਾ ਗਲਾਸ ਅਸੀਂ ਪਿਆ ਸਕਦੇ ਅਸੀਂ ਕਿਉਂ ਖਾ ਸਕਦੇ ਸਾਨੂੰ ਜੇ ਉਹਨਾਂ ਨੇ ਗਲਤ ਅਸੀਂ ਕੁਝ ਨਹੀਂ ਖਾ ਸਕਦੇ ਨਹੀਂ ਖਾਦੇ ਤੇ ਫਿਰ ਖਾਦੇ ਪਏ ਸੀ ਬਾਜੀ ਅਸੀਂ ਕੁਝ ਨਹੀਂ ਖਾਦਾ ਇਹ ਤੇ ਨਾਲ ਲਿਆ ਕੇ ਰੱਖੇ ਅਸੀਂ ਅਜੇ ਤੇ ਲਿਆ ਹੀ ਨਹੀਂ ਕੁਝ ਵੀ ਆ ਦਿਖਾ ਬਰੇਟ ਆ ਆ ਆ ਬੰਦੇ ਨੇ ਖਾਦੇ ਆ ਨਹੀਂ ਖਾਦੇ ਆ ਨਹੀਂ ਯਾਰ ਤੁਸੀਂ ਆਓ ਭਾਈ ਬਾਹਰ ਪਈ